ਹਾਂਜੀ ਹਾਂਜੀ, ਜਿਹੜੇ ਸਾਰੇ ਮੇਰੇ ਭਰਾ ਬੂਟਾ ਪ੍ਰੇਮੀ ਜਾਂ ਘਰੇਲੂ ਬਗੀਚੀ ਨੂੰ ਪ੍ਰੇਮ ਕਰਦੇ ਨੇ, ਜਿਹੜੀ ਘਰੇਲੂ ਗਾਰਡਨ ਲਗਾਉਂਦੇ ਹਾਂ ਆਪਾਂ, ਉਹਨਾਂ ਲਈ ਵਿਸ਼ੇਸ਼ ਤੌਰ 'ਤੇ ਬਣਾ ਰਿਹਾ। ਇਹ ਵਿਸ਼ੇਸ਼ ਧੰਨਵਾਦ ਚੰਡੀਗੜ੍ਹ ਨਰਸਰੀ ਦਾ, ਜਿਹੜੀ ਕਿ ਮਲੇਰਕੋਟਲਾ ਧੂਰੀ ਰੋਡ 'ਤੇ ਪੈ ਰਹੀ ਹੈ। ਅਤੇ ਜਦੋਂ ਆਪਾਂ ਮਲੇਰਕੋਟਲੇ ਤੋਂ ਧੂਰੀ ਨੂੰ ਜਾਂਦੇ ਹਾਂ ਤਾਂ ਨਹਿਰ ਟੱਪ ਕੇ ਖੱਬੇ ਹੱਥ ਇਹ ਨਰਸਰੀ ਆਉਂਦੀ ਹੈ। ਬੜੀ ਹੀ ਮਨਮੋਹਕ ਨਰਸਰੀ ਹੈ ਅਤੇ ਜਿੰਨੇ ਇਹਨਾਂ ਦੇ ਬੂਟੇ ਸੋਹਣੇ ਨੇ, ਉਨੇ ਅੱਛੇ ਇਹ ਇਨਸਾਨ ਨੇ। ਇਹਨਾਂ ਦੇ ਰੇਟ ਬੜੇ ਵਾਜਬ ਨੇ, ਬੂਟਿਆਂ ਦੀ ਕੁਆਲਿਟੀ ਬੜੀ ਉੱਚੀ ਹੈ। ਦੇਖੋ ਜੀ, ਇਹ ਫੋਕਸਟੇਲ ਪਾਮ ਹੈ। ਇਹ ਸਾਰੇ ਬੂਟਿਆਂ ਨੂੰ ਮੇਰੇ ਦੋ ਕੁ ਸਾਲ ਹੀ ਹੋਏ ਨੇ ਲੱਗੇ ਨੂੰ, ਪਰ ਬੜੇ ਪ੍ਰਫੁੱਲਤ ਹੋਏ ਨੇ। ਪਰ ਇਹਨਾਂ ਚੰਡੀਗੜ੍ਹ ਨਰਸਰੀ ਵਾਲਿਆਂ ਨੇ ਕੁਆਲਿਟੀ ਵੀ ਬੜੀ ਉੱਚੀ ਦਿੱਤੀ ਹੈ। ਦੇਖੋ ਜੀ, ਇਹ ਅਨਾਰ ਦਾ ਬੂਟਾ, ਇਹ ਦੇਖੋ ਕਿਵੇਂ ਫਲਾਂ ਨਾਲ ਭਰਿਆ ਅਤੇ ਫਲ ਦੀ ਕੁਆਲਿਟੀ ਬਹੁਤ ਉੱਚੀ ਹੈ, ਮਿੱਠਾ ਬਹੁਤ ਹੈ ਅਨਾਰ, ਬਿਲਕੁਲ ਲਾਲ ਅਤੇ ਬੜਾ ਟੇਸਟੀ ਹੈ। ਅਤੇ ਇਹ ਫੋਕਸਟੇਲ ਦੀ ਕੁਆਲਿਟੀ, ਫੋਕਸਟੇਲ ਪਾਮ ਹੈ ਜਿਹੜਾ, ਇਹਦੀ ਕੁਆਲਿਟੀ ਵੀ ਬਹੁਤ ਅੱਛੀ ਹੈ। ਅਤੇ ਇਹ ਇਹ ਫਲਾਰਸ ਵਾਲੇ ਬੂਟੇ ਹੈਗੇ। ਇਹ ਦੇਖੋ ਜੀ, ਬਾਰਾਂ ਮਾਸੀ ਹੈਗੇ, ਇਹ ਬਾਰਾਂ ਮਹੀਨੇ ਹੀ ਫੁੱਲ ਖਿੜਦਾ, ਆਈ ਜਾਂਦੇ ਆ, ਕਿਰੀ ਜਾਂਦੇ ਆ। ਅਤੇ ਇਹ ਗੁਲਦੌਦੀ ਦੇ ਬੂਟੇ ਹੈਗੇ ਆ ਜੀ। ਅਤੇ ਇਹ ਚਮੇਲੀ ਦਾ ਬੂਟਾ ਹੈਗਾ ਜੀ। ਅਤੇ ਇਹ ਮਧੂਕਾਮ ਦਾ ਬੂਟਾ ਜਿਹੜਾ ਬੜਾ ਪ੍ਰਫੁੱਲਤ ਹੋਇਆ ਅਤੇ ਬੜੀ ਅੱਛੀ ਮਹਿਕ ਬਹੁਤ ਆਉਂਦੀ ਹੈ ਜੀ। ਇਹ ਵਿਹੜੇ ਨੂੰ ਮਹਿਕ ਨਾਲ ਭਰ ਦਿੰਦਾ। ਅਤੇ ਅੱਗੇ ਮੈਂ ਤੁਹਾਨੂੰ ਦਿਖਾਉਣਾ ਕਿ ਇਹਨਾਂ ਕੋਲੋਂ ਮੈਂ ਕਿੰਨੂ ਦੇ ਬੂਟੇ ਲੈ ਕੇ ਆਇਆ ਸੀਗਾ ਅਤੇ ਇਹਨਾਂ ਨੂੰ ਵੀ ਦੂਸਰਾ ਸਾਲ ਹੀ ਹੈ। ਆਹ ਦੂਸਰੇ ਸਾਲ ਦਾ ਫਲ ਹੈ ਜੀ। ਦੇਖੋ ਕਿੰਨਾ ਸੋਹਣਾ ਫਲ ਲੱਗਿਆ ਅਤੇ ਬੜਾ ਮੋਟਾ ਅਤੇ ਕੁਆਲਿਟੀ ਵਾਈਜ਼ ਬਹੁਤ ਅੱਛਾ, ਮਿੱਠਾ ਬਹੁਤ ਹੈ ਖਾਣ ਦੇ ਵਿੱਚ। ਅਤੇ ਦੇਖੋ ਫਲ ਨਾਲ ਕਿੱਦਾਂ ਭਰਿਆ ਅਤੇ ਬੂਟਾ ਪ੍ਰਫੁੱਲਤ, ਦੋ ਸਾਲ ਦਾ ਬੂਟਾ। ਦੇਖੋ, ਮੈਂ ਇਹਨਾਂ ਤੋਂ ਥੋੜ੍ਹਾ ਜਿਹਾ ਵੱਡਾ ਬੂਟਾ ਲੈ ਕੇ ਆਇਆ ਸੀ। ਬੜੇ ਰੀਜਨੇਬਲ ਰੇਟ ਲਾਉਂਦੇ ਆ, ਕੁਆਲਿਟੀ ਵਾਈਜ਼ ਤਾਂ ਇਹਨਾਂ ਦਾ ਕੋਈ ਮੁਕਾਬਲਾ ਨਹੀਂ ਹੈ ਜੀ। ਅਤੇ ਇਹ ਅੰਜੀਰ ਹੈ ਜੀ, ਇਹ ਵੀ ਦੇਖੋ ਫਲ ਨਾਲ ਭਰੀ ਹੈ, ਬੜੀ ਲਾਲ ਪਈ ਹੈ ਵਿੱਚੋਂ, ਬੜੀ ਟੇਸਟੀ ਹੈ ਖਾਣ ਦੇ ਲਈ। ਦੇਖੋ ਕਿੰਨਾ ਫੈਲ ਰਿਹਾ ਬੂਟਾ। ਅਤੇ ਇਹ ਅਮਰੂਦ ਦਾ ਬੂਟਾ ਹੈ ਜੀ। ਇਹ ਸਾਰੇ ਬੂਟੇ ਬਸ ਦੂਜਾ ਸਾਲ ਹੀ ਹੈ ਜੀ ਇਹਨਾਂ ਨੂੰ, ਦੂਜੇ ਸਾਲ ਦਾ ਸੀਜ਼ਨ ਹੈ, ਫਲ ਲੱਗਿਆ ਅਤੇ ਇਹਨੂੰ ਹੁਣੀ ਤੋੜ ਕੇ ਹਟਿਆ ਅਤੇ ਆਹ ਨਵਾਂ ਫਲ ਆ ਰਿਹਾ।
ਅਤੇ ਪਹਿਲਾ ਫਲ ਹੁਣੇ ਅਜੇ ਖਤਮ ਹੋਇਆ ਅਤੇ ਦੂਸਰਾ ਫਲ ਆਹ ਚੁੱਕ ਰਿਹਾ ਹੈ ਬੂਟਾ, ਬੜੀ ਅੱਛੀ ਕੁਆਲਿਟੀ ਦਾ। ਇਹ ਵੀ ਕਿੰਨੂ ਹੈ ਜੀ, ਇਹ ਵੀ ਬੜਾ ਬਹੁਤ ਉੱਚ ਕੁਆਲਿਟੀ ਦਾ ਹੈ, ਟੇਸਟੀ ਹੈ। ਇਹ ਸਾਰੀ ਚੰਡੀਗੜ੍ਹ ਨਰਸਰੀ ਵਾਲਿਆਂ ਦੀ ਹੀ ਪੈਦਾਇਸ਼ ਹੈ ਜੀ ਅਤੇ ਬੜੇ ਰੀਜਨੇਬਲ ਰੇਟਾਂ 'ਤੇ ਬੜੀ ਉੱਚੀ ਕੁਆਲਿਟੀ ਦੇ ਰਹੇ ਨੇ। ਅਤੇ ਇਹ ਬੇਰੀ ਹੈ ਜੀ, ਇਹ ਬਿਨਾਂ ਕੰਡੇ ਵਾਲੀ ਬੇਰੀ ਹੈ ਅਤੇ ਇਹਨੂੰ ਵੀ ਫਲ ਆ ਰਿਹਾ, ਬਹੁਤ ਫਲ ਚੱਕ ਰਹੀ ਹੈ। ਇਹ ਨਿੰਬੂ ਦਾ ਬੂਟਾ ਹੈ ਜੀ, ਬੜਾ ਛੋਟਾ, ਦੇਖੋ ਫਲ ਨਾਲ ਕਿੱਦਾਂ ਭਰਿਆ। ਕਾਗਜ਼ੀ ਨਿੰਬੂ ਦੇਖਣ ਨੂੰ ਹੀ ਬੜਾ ਸੁੰਦਰ ਲੱਗਦਾ, ਦੇਖੋ ਕਿਵੇਂ ਚਮਕ ਰਹੇ ਨੇ ਬੱਲਬਾਂ ਵਾਂਗੂ ਨਿੰਬੂ। ਅਤੇ ਕਾਗਜ਼ੀ ਨਿੰਬੂ ਹੈ, ਬਹੁਤ ਉੱਚ ਕੁਆਲਿਟੀ ਦਾ ਹੈਗਾ। ਅਤੇ ਇੱਧਰ ਵੀ ਫਲਾਰ ਵਾਲੇ ਬੂਟੇ ਹੈਗੇ ਆ ਜੀ। ਅਤੇ ਇਹ ਇਹ ਬਾਰ੍ਹਾਂ ਮਾਸੀਆ ਫਲਾਰ ਹੈ, ਬੜੀ ਅੱਛੀ ਕੁਆਲਿਟੀ, ਮਹਿਕ ਬਹੁਤ ਹੈ ਜੀ। ਆਹ ਦੇਖੋ ਕਿਸ ਤਰ੍ਹਾਂ ਖਿੜਿਆ ਬੂਟਾ ਇਹ। ਅਤੇ ਇਸ ਤਰ੍ਹਾਂ ਇਹਨਾਂ ਕੋਲੋਂ ਮੈਂ ਹੋਰ ਵੀ ਕਾਫੀ ਬੂਟੇ ਲਾਏ ਨੇ। ਦੇਖੋ ਜੀ, ਇਹ ਕੁਮਾਰ ਹੈ, ਜਿਹਨੂੰ ਅਸੀਂ ਐਲੋਵੀਰਾ ਕਹਿ ਦਿੰਦੇ ਹਾਂ, ਇਹ ਵੀ ਬੜੀ। ਦੇਖੋ ਇਹ ਇਹ ਜਿਹੜਾ ਕੀਨੂ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਸੀ, ਇਸ ਕੀਨੂ ਦੇ ਬੂਟੇ ਨੂੰ ਹੁਣ ਮੈਂ ਤੁਹਾਨੂੰ ਤੋੜ ਕੇ ਅਤੇ ਛਿੱਲ ਕੇ ਦਿਖਾ ਰਿਹਾ। ਅਤੇ ਆਪਾਂ ਦੇਖਦੇ ਹਾਂ ਕਿ ਕਿੰਨੀ ਅੱਛੀ ਕੁਆਲਿਟੀ ਦਾ ਕੀਨੂ ਹੈਗਾ, ਜਿਹੜਾ ਕਿ ਚੰਡੀਗੜ੍ਹ ਨਰਸਰੀ ਤੋਂ ਖਰੀਦਿਆ ਗਿਆ। ਅਤੇ ਇਹ ਮੈਂ ਹੁਣ ਤੁਹਾਨੂੰ ਤੋੜ ਕੇ ਵਿਖਾਉਣਾ ਕਿੰਨੂ ਅਤੇ ਕੱਟ ਕੇ ਛਿੱਲ ਕੇ ਛਿੱਲਦੇ ਹਾਂ ਆਪਾਂ। ਅਤੇ ਵੇਖੋ ਕਿਤਨਾ ਅੱਛਾ ਕੁਆਲਿਟੀ ਹੈ ਅਤੇ ਬਹੁਤ ਹੀ ਸ਼ਾਨਦਾਰ ਤਾਜ਼ਾ ਤੋੜਿਆ ਜੇ, ਹੁਣੀ ਤੋੜ ਕੇ ਆ ਮੈਂ ਛਿੱਲ ਰਿਹਾ ਇਹਨੂੰ। ਅਤੇ ਤੁਸੀਂ ਦੇਖਣਾ ਕਿ ਮੈਂ ਇਕੱਲੇ ਹੀ ਵੀਡੀਓ ਬਣਾ ਰਿਹਾ, ਇਸ ਕਰਕੇ ਮੈਂ ਤੁਹਾਨੂੰ ਛਿੱਲ ਕੇ ਦਿਖਾ ਰਿਹਾ। ਅਤੇ ਇਹ ਦੇਖਣਾ ਜੀ ਕਿੱਡੀ ਮੋਟੀ ਫਾੜੀ ਅਤੇ ਕਿੰਨਾ ਹੀ ਟੇਸਟੀ ਹੈ। ਮੈਂ ਥੋੜ੍ਹਾ ਜਿਹਾ ਵੀਡੀਓ ਇਕੱਲਾ ਬਣਾਉਣ ਕਰਕੇ ਨਾ ਥੋੜ੍ਹੀ ਜਿਹੀ ਲੰਮੀ ਹੋ ਰਹੀ ਹੈ, ਮੈਂ ਤੁਹਾਨੂੰ ਦਿਖਾ ਰਿਹਾ। ਅਤੇ ਦੇਖਣਾ ਕਿ ਕਿੰਨੀ ਅੱਛੀ ਕੁਆਲਿਟੀ ਦਾ ਕਿੰਨੂ ਹੈਗਾ ਇਹ। ਆਹ ਦੇਖੋ ਜੀ, ਅਤੇ ਇਸ ਤਰ੍ਹਾਂ ਮੈਂ ਹੁਣ ਤੋੜ ਕੇ ਇਹਨੂੰ ਹਟਿਆ ਅਤੇ ਇਹ ਬੜਾ ਅੱਛਾ, ਬਹੁਤ ਹੀ ਮਿੱਠਾ ਕਿੰਨੂ ਹੈ, ਜਿਹਦਾ ਮੈਂ ਟੇਸਟ ਦੇਖ ਕੇ ਤੁਹਾਨੂੰ ਦੱਸਿਆ। ਅਤੇ ਇਸੇ ਤਰ੍ਹਾਂ ਦੂਸਰੇ ਵੀ ਫਲ ਹੈਗੇ ਸਾਰੇ ਜਿਹੜੇ ਲੱਗੇ ਹੋਏ ਨੇ। ਦੇਖੋ, ਇਹ ਮੇਰੀ ਸਾਰੀ ਘਰੇਲੂ ਬਗੀਚੀ ਹੀ ਮੈਂ ਤੁਹਾਨੂੰ ਦਿਖਾ ਰਿਹਾ। ਅਤੇ ਇਸ ਤਰ੍ਹਾਂ ਆ ਇੱਕ ਗਮਲੇ ਦੇ ਵਿੱਚ ਨਿੰਬੂ ਦਾ ਬੂਟਾ ਲਗਾਇਆ ਜਿਹੜਾ ਕਿ ਬਿਲਕੁਲ ਛੋਟਾ ਜਿਹਾ ਹੈਗਾ, ਇਹਨੂੰ ਸਾਲ ਕੁ ਹੋਇਆ ਲੱਗੇ ਨੂੰ। ਅਤੇ ਇਹ ਦੇਖੋ ਜੀ, ਇਹ ਗਮਲੇ ਦੇ ਵਿੱਚ ਲਗਾਇਆ ਹੈਗਾ ਅਤੇ ਕਿੰਨਾ ਫਲ ਨਾਲ ਭਰਿਆ ਹੈ ਇਹਦਾ, ਦੇਖੋ ਤੁਸੀਂ। ਅਤੇ ਇਹ ਇਹ ਦੇਖੋ ਜੀ, ਇਹ ਗਮਲੇ ਦੇ ਵਿੱਚ ਲੱਗਿਆ ਅਤੇ ਛੋਟਾ ਜਿਹਾ, ਜਿੰਨਾ ਬੂਟਾ, ਬੂਟੇ ਦੇ ਓਨੇ ਪੱਤੇ ਨਹੀਂ ਹਨ ਜੀ ਜਿੰਨਾ ਫਲ ਲੱਗਿਆ। ਸੋ ਇਸ ਕਰਕੇ ਮੈਂ ਚੰਡੀਗੜ੍ਹ ਨਰਸਰੀ ਦਾ ਵਿਸ਼ੇਸ਼ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਅੱਛੀ ਕੁਆਲਿਟੀ ਦੇ ਬੂਟੇ ਰੀਜ਼ਨੇਬਲ ਰੇਟ 'ਤੇ ਦਿੱਤੇ ਨੇ। ਦੇਖੋ ਜੀ, ਬੂਟੇ ਨੂੰ ਪਾਲਣ ਦੇ ਵਿੱਚ ਆਪਾਂ ਨੂੰ ਕਿੰਨੇ ਹੀ ਸਾਲ ਲੱਗ ਜਾਂਦੇ ਨੇ, ਜੇ ਕੁਆਲਿਟੀ ਅੱਛੀ ਨਾ ਹੋਵੇ ਤਾਂ ਮਨ ਬੜਾ ਖਰਾਬ ਹੁੰਦਾ। ਇਸ ਕਰਕੇ ਮੈਂ ਤਾਂ ਤੁਹਾਨੂੰ ਇਹੀ ਮੈਸੇਜ ਦਊਂਗਾ ਕਿ ਬੂਟਾ ਹਮੇਸ਼ਾ ਕੁਆਲਿਟੀ ਦਾ ਖਰੀਦੋ, ਚਾਹੇ ਦੋ ਪੈਸੇ ਵੱਧ ਲੱਗ ਜਾਣ, ਕਿਉਂਕਿ ਬੂਟੇ ਬੱਚਿਆਂ ਵਰਗੇ ਹੁੰਦੇ ਨੇ। ਜੇ ਬੱਚਾ ਮਾੜਾ ਨਿਕਲ ਜੇ, ਬੂਟਾ ਮਾੜਾ ਨਿਕਲ ਜੇ, ਬੜਾ ਦੁੱਖ ਹੁੰਦਾ। ਸੋ ਧੰਨਵਾਦ ਸਾਹਿਤ ਚੰਡੀਗੜ੍ਹ ਨਰਸਰੀ ਦਾ ਬਹੁਤ ਬਹੁਤ ਧੰਨਵਾਦ ਜੀ। ਓਕੇ, ਸਤਿ ਸ੍ਰੀ ਅਕਾਲ।